ਅੱਜ ਉਹ ਤੁਹਾਨੂੰ ਅਸੀਂ ਕੰਧ ਦੇ ਨਾਲ ਇੱਕ ਬਣਿਆ ਹੋਇਆ ਗੇਟ ਦਿਖਾ ਰਹੇ ਹਾਂ। ਇਹ ਇੱਕ ਬਹੁਤ ਹੀ ਕਾਬਲ ਅਤੇ ਸੁਲਝੇ ਹੋਏ ਮਿਸਤਰੀ ਅਜੀਤ ਸਿੰਘ ਦੀ ਵਰਕਸ਼ਾਪ ਹੈ, ਜਿੱਥੇ ਉਹ ਖੇਤੀਬਾੜੀ ਦੇ ਵਿੱਚ ਵਰਤੋਂ 'ਚ ਆਉਣ ਵਾਲੇ ਸੰਦਾਂ ਨੂੰ ਤਿਆਰ ਕਰਦੇ ਹੈ। ਇਹ ਜਗ੍ਹਾ ਚਾਹੇ ਪੁਰਾਣੀ ਹੈ, ਪਰ ਮਿਸਤਰੀ ਅਜੀਤ ਸਿੰਘ ਕੋਲ ਹੁਨਰ ਬਹੁਤ ਹੈ। ਤੁਹਾਨੂੰ ਅਸੀਂ ਦਿਖਾਵਾਂਗੇ, ਉਹ ਆਪਣੀ ਹੁਣ ਵੀ ਉਮਰ ਦੇ ਵਿੱਚ ਕੰਮ ਕਰ ਰਹੇ ਨੇ। ਤੁਹਾਡੀ ਉਹਨਾਂ ਨਾਲ ਅਸੀਂ ਗੱਲ ਵੀ ਕਰਵਾਵਾਂਗੇ। ਖਰਾਦ ਦਾ ਸਾਰਾ ਕੰਮ ਕਰਦੇ ਨੇ। ਪੁਰਾਣਾ ਥਾਂ ਬਣਿਆ ਹੋਇਆ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਹਾਲਾਤ ਇਸ ਦੇ, ਦੁਕਾਨ ਦੇ। ਸਾਰੀ ਗੱਲ ਵੀ ਕਰਵਾਵਾਂਗੇ ਮਿਸਤਰੀ ਅਜੀਤ ਸਿੰਘ ਨਾਲ ਵੀ ਇਹ ਤੁਸੀਂ ਅਪਡੇਟ ਕਿਉਂ ਨਹੀਂ ਹੋਏ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਕਰਵਾਉਂਦੇ ਹਾਂ। ਪੁਰਾਣਾ ਹੈ, ਤਾਂ ਤੁਹਾਨੂੰ ਛੱਤ ਦਿਖਾ ਰਹੇ ਹਾਂ। ਗਾਡਰ ਪਾਏ ਹੋਏ ਨੇ, ਬੱਤੇ ਪਾਏ ਹੋਏ ਨੇ, ਨਾਲ ਫੱਟੇ ਪਾਏ ਹੋਏ ਨੇ। ਵੀ ਕੀ ਮਜਬੂਰੀ ਰਹੀ ਹੋਊਗੀ ਮਿਸਤਰੀ ਸਾਹਿਬ ਦੀ, ਵੀ ਹੁਨਰ ਉਹਨਾਂ ਕੋਲੇ ਇੰਨਾ ਤਕੜਾ ਹੈ, ਕੰਮ ਸਾਰਾ ਕਰਦੇ ਆ ਖੇਤੀਬਾੜੀ ਸੰਦਾਂ ਦਾ। ਤੇ ਇਹ ਜਗ੍ਹਾ ਦੁਕਾਨ ਨੂੰ ਨਵੀਂ ਲੁੱਕ ਕਿਉਂ ਨਹੀਂ ਦਿੱਤੀ?
ਲੋੜ ਨਹੀਂ ਹੋਰ ਕੋਲੇ ਇਹ ਹੈਗਾ, ਮੈਨੂੰ ਪਤਾ ਹੈ।
ਉਮਰ ਭਾਵੇਂ ਇਹਨਾਂ ਦੀ ਕਾਫੀ ਹੋ ਚੁੱਕੀ ਹੈ, ਪਰ ਅੱਜ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ, ਖੁਦ ਆਪਣੇ ਹੱਥੀਂ ਕੰਮ ਕਰਦੇ ਨੇ। ਲੋਹੇ ਦਾ ਹਰ ਸਮਾਨ ਤਿਆਰ ਕਰਦੇ ਨੇ। ਇਹ ਉਹਨਾਂ ਕੋਲੇ ਵੀਰ ਆਏ ਹੋਏ ਨੇ ਕੰਮ ਕਰਵਾਉਣ ਲਈ। ਆ ਤੁਹਾਨੂੰ ਉਹਨਾਂ ਦਾ ਵੀ ਵਿਊ ਦਿਖਾ ਰਹੇ ਹਾਂ। ਬਾਹਰ ਬੈਠੇ ਨੇ, ਬਜ਼ੁਰਗ ਬੈਠੇ ਨੇ, ਸਰਦਾਰ ਜੀ ਬੈਠੇ ਨੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਾਮ ਮੇਰਾ ਬਾਦਲ ਸਿੰਘ ਹੈ ਜੀ। ਮਿਸਤਰੀ ਬਹੁਤ ਚੋਟੀ ਆ, ਬਹੁਤ ਘੱਟ ਪੈਸੇ ਨਾਲ ਬਣਾਉਂਦਾ ਹੈ। ਜਿੰਨਾ ਸਾਡਾ ਅੱਧਾ ਪਿੰਡ ਤੋਂ ਵੱਧ ਵੀ ਇਹ ਤੋਂ ਕੰਮ ਕਰਾਉਂਦੇ ਹਾਂ ਅਸੀਂ।
ਠੀਕ ਹੈ।
ਤੇ ਜਿਹੜਾ ਕੰਮ ਕਰਦਾ ਤਸੱਲੀ ਬਖਸ਼ ਕੰਮ ਕਰਦਾ, ਪੈਸੇ ਬਹੁਤ ਕਮ ਲੈਂਦਾ ਦੂਜੇ।
ਠੀਕ ਹੈ।
ਹਾਂਜੀ।
ਤੇ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਪਿੰਡ ਦੇ ਲੋਕਾਂ ਨੂੰ?
ਪਿੰਡ ਦੇ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਵੀ ਵੱਧ ਤੋਂ ਵੱਧ ਇੱਥੋਂ ਕੰਮ ਕਰਾਓ ਜੀ, ਥੋੜ੍ਹੀ ਜਿਹੀ ਇਹਦੀ ਜੇ ਸਹਾਇਤਾ ਹੁੰਦੀ ਵੀ ਸਹਾਇਤਾ ਵੀ ਕਰੋ, ਮਾਲੀ ਹਾਲਤ ਦੇਖ ਕੇ। ਇਹ ਕਹੇ ਲੈ ਕੇ ਦੇਣ, ਵਧੀਆ ਕੰਮ ਕਰੇ।
ਠੀਕ ਹੈ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਇਹਨਾਂ ਨੂੰ?
ਇਹਨਾਂ ਨੂੰ ਤਾਂ ਮੇਰੇ ਵੇਖਦੇ ਵੇਖਦੇ ਮੈਂ ਕਹਿੰਦਾ 35-40 ਸਾਲ ਤੋਂ ਵੱਧ ਹੋ ਗਏ ਜੀ ਇਹਨਾਂ ਨੂੰ ਕੰਮ ਕਰਦੇ ਨੂੰ, 45 ਸਾਲ ਹੋ ਗਏ।
45 ਸਾਲ ਹੋ ਗਏ।
ਹਾਂਜੀ, ਹਾਂਜੀ।
ਦੁਕਾਨ ਇਹਨਾਂ ਦੀ ਸ਼ੁਰੂ ਤੋਂ ਇੱਥੇ ਹੀ ਹੈ?
ਇੱਥੇ ਹੀ ਹੈ ਜੀ।
ਠੀਕ ਹੈ।
ਹਾਂਜੀ।
ਇੱਕ ਵਾਰ ਤੁਹਾਨੂੰ ਫਿਰ ਵਰਕਸ਼ਾਪ ਦਾ ਬਾਹਰੀ ਦ੍ਰਿਸ਼ ਦਿਖਾ ਰਹੇ ਹਾਂ ਕਿ ਦੁਕਾਨ ਦੇ ਕੀ ਹਾਲਾਤ ਨੇ। ਇਹਨਾਂ ਤੋਂ ਕੰਮ ਕਰਵਾਇਆ ਕਰੋ, ਕੰਮ ਵਧੀਆ ਕਰਦੇ ਨੇ। ਤੁਹਾਡੀ ਅਸੀਂ ਹੁਣ ਇਹਨਾਂ ਨਾਲ ਗੱਲ ਕਰਵਾਵਾਂਗੇ। ਬਹੁਤ ਹੀ ਵਾਜਬ ਰੇਟ ਤੇ ਕੰਮ ਕਰਦੇ ਨੇ, ਤਾਂ ਜੋ ਇਹਨਾਂ ਦੀ ਦੁਕਾਨ ਨਵੀਂ ਬਣ ਸਕੇ। ਸ੍ਰੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਬੜੀ ਫਤਿਹ।
ਹਾਂਜੀ, ਕਿਹੜਾ ਪਿੰਡ ਹੈ? ਤੁਹਾਨੂੰ ਕਿੰਨਾ ਚਿਰ ਹੋ ਗਿਆ ਵਰਕਸ਼ਾਪ ਕਰਦਿਆਂ ਨੂੰ?
ਢਿੱਲਵਾਂ ਪਿੰਡ ਹੈ ਜੀ।
ਹਾਂਜੀ।
ਤੇ 72 ਸਾਲ ਦੀ ਉਮਰ ਹੈ, 14 ਸਾਲ ਦਾ ਮੈਂ ਕੰਮ ਕਰਨ ਲੱਗਾ।
ਅੱਛਾ।
ਹਾਂਜੀ।
ਅੱਛਾ, ਪਹਿਲਾਂ ਕਿਹਦੇ ਨਾਲ ਕੰਮ ਕਰਦੇ ਤੁਸੀਂ?
ਪਹਿਲਾਂ ਮੇਰੇ ਬਾਪ ਨਾਲ ਕਰਦੇ ਇੰਜਣਾਂ ਦਾ ਕੰਮ, ਕਦੇ ਹਲਾਂ ਨਾਲ ਵੀ ਕਰਦੇ ਸੀ।
ਠੀਕ ਹੈ।
ਬਾਅਦ ਚ ਹੌਲੀ ਹੌਲੀ ਵਰਕਸ਼ਾਪ ਲਾ ਲਈ। ਇਹ ਹੌਲੀ ਚੱਲਦੀ ਕਰ ਲਈ ਭਰਾਵਾਂ ਤਿੰਨਾਂ ਨੇ, ਤਿੰਨ ਭਰਾ ਸੀਗੇ।
ਅੱਛਾ।
ਹੁਣ ਅਸੀਂ ਦੋ, ਇੱਕ ਸਾਡਾ ਗੁਜ਼ਰ ਗਿਆ ਜੀ ਭਰਾ।
ਠੀਕ ਹੈ।
ਹਾਂਜੀ।
ਕੀ ਕੀ ਸਮਾਨ ਤੁਸੀਂ ਤਿਆਰ ਕਰਦੇ ਹੋ ਫਿਰ?
ਪਹਿਲਾਂ ਹਲ ਵੀ ਕਰਦੇ, ਟਰਾਲੀਆਂ ਵੀ, ਤਵੀਆਂ ਵੀ, ਸਾਰਾ ਕੰਮ ਹੀ ਕਰਦੇ ਤਿਆਰ। ਹੰਬੇ ਵੀ ਤਿਆਰ ਕਰਦੇ ਰਹੇ ਪਹਿਲਾਂ। ਹੁਣ ਮੈਨੂੰ ਅਧਰੰਗ ਹੋ ਗਿਆ, ਇਸ ਕਰਕੇ ਬਹਿ ਗਿਆ ਮੈਂ।
ਠੀਕ ਹੈ।
ਹਾਂਜੀ।
ਨਹੀਂ, ਇਹ ਜਿਹੜੀ ਦੁਕਾਨ ਤੁਸੀਂ ਪੁਰਾਣੀ ਚੱਲੀ ਆ ਰਹੀ ਹੈ, ਇਹਨੂੰ ਨਵੀਂ ਬਣਾਉਣ ਦਾ ਨਹੀਂ ਕਿਤੇ ਸੋਚਿਆ?
ਬਣਾਉਣ ਸੋਚਿਆ ਹੀ, ਕਦੇ ਕਮਜ਼ੋਰੀ ਬਹੁਤ ਸੀਗੀ ਜੀ।
ਅੱਛਾ।
ਹਾਂਜੀ, ਹੋਰ ਕੋਈ ਕਾਰਨ ਨਹੀਂ।
ਬੱਚੇ ਤੁਹਾਡੇ ਕੀ ਕਰਦੇ ਆ?
ਬੱਚਾ ਇੱਕ ਤਾਂ ਟਰੈਕਟਰਾਂ ਕਰਦਾ ਜੀ।
ਅੱਛਾ।
ਇੱਕ ਲੁਧਿਆਣੇ ਰਹਿੰਦਾ ਹੁਣ। ਗੁੱਡੀਆਂ ਦੋ ਵਿਆਹਤੀਆਂ ਸੀ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਆਪਦੇ ਕੰਮ ਤੋਂ ਸੰਤੁਸ਼ਟ ਹੋ ਕਿ ਸੰਤੁਸ਼ਟ ਨਹੀਂ ਹੈਗੇ?
ਨਾ, ਹੋਏ ਨਹੀਂ ਹਲੇ ਜੀ।
ਸੰਤੁਸ਼ਟ ਹੋਏ ਨਹੀਂ?
ਕਰਨਾ ਪੈਂਦਾ ਥੋੜ੍ਹਾ ਘਣਾ।
ਠੀਕ ਹੈ।
ਹਾਂਜੀ।
ਸਿਹਤ ਯਾਨੀ ਕਿ ਇਜਾਜ਼ਤ ਨਹੀਂ ਦਿੰਦਾ ਪੂਰੀ।
ਹਾਂਜੀ, ਹਾਂਜੀ।
ਠੀਕ।
ਸਰੀਰ ਠੀਕ ਨਹੀਂ, ਪਰ ਕਰਨਾ ਪੈਂਦਾ। ਆ ਭਰਾ ਨੂੰ ਰੱਖਿਆ, ਨਾਲ ਹੀ ਕਰਦਾ ਮੇਰੇ ਕੰਮ।
ਅੱਛਾ, ਇਹ ਕਰਦਾ ਨਾਲ।
ਹਾਂਜੀ।
ਅੱਛਾ, ਮੈਂ ਇੱਕ ਗੱਲ ਹੋਰ ਤੁਹਾਡੇ ਪਿੰਡ ਦੇ ਵਿੱਚੋਂ ਸੁਣੀ ਹੈ ਬਜ਼ੁਰਗਾਂ ਤੋਂ ਜਾਂ ਸਿਆਣਿਆਂ ਤੋਂ, ਵੀ ਤੁਹਾਡੇ ਰੇਟ ਬਹੁਤ ਵਾਜਬ ਨੇ।
ਹਾਂਜੀ। ਹਾਂਜੀ, ਪਿੰਡ ਤੋਂ ਪਤਾ ਲੱਗੂ, ਇਹ ਤਾਂ ਮੈਨੂੰ ਤਾਂ ਨਹੀਂ ਪਤਾ, ਤੁਹਾਨੂੰ ਇਸ ਬਾਰੇ ਪਤਾ ਲੱਗਣਾ।
ਨਹੀਂ, ਉਹ ਦੱਸਦੇ ਆ ਵੀ ਰੇਟ ਬਹੁਤ ਘੱਟ ਲੈਂਦੇ ਨੇ।
ਇੱਕ ਬੰਦਾ 2500 ਲੈਂਦਾ ਉਸੇ ਕੰਮ ਦਾ, ਇੱਕ ਨੇ 1800 ਮੰਗਿਆ, ਮੈਂ 800 ਕਰਿਆ ਸੀ।
ਓਕੇ।
ਮੈਨੂੰ 800 ਚੋਂ ਵੀ 600 ਬਚੇ।
ਅੱਛੇ।
ਹਾਂਜੀ।
ਠੀਕ ਹੈ।
ਹਾਂਜੀ।
ਮਿਹਨਤ ਦਾ ਮੁੱਲ ਮਿਲਦਾ ਹੈ।
ਹਾਂਜੀ, ਹਾਂ, ਮਿਲਦਾ।
ਚਲੋ, ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਇਹ ਦੁਕਾਨ ਬਣੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ। ਸੋ ਅਸੀਂ ਵੀ ਬੇਨਤੀ ਕਰਦੇ ਹਾਂ ਨਗਰ ਨੂੰ ਵੀ ਮਿਸਤਰੀ ਕਾਰੀਗਰ ਚੋਟੀ ਦੇ ਨੇ, ਇਹਨਾਂ ਕੋਲੇ ਜ਼ਰੂਰ ਕੰਮ ਕਰਵਾਇਆ ਕਰੋ, ਤਾਂ ਜੋ ਇਹ ਆਪਣੀ ਦੁਕਾਨ ਹੈ, ਜੋ ਵਰਕਸ਼ਾਪ ਹੈ, ਇਹਨੂੰ ਨਵੇਂ ਸਿਰੇ ਤੋਂ ਵਧੀਆ ਰੂਪ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।